ਤਾਂ ਉਹ ਗੱਲ ਜਿਹੜੀ ਪਹਿਲਾਂ ਜਪਾਨ ਤੋਂ ਖਾਲੜਾ ਤੇ ਫਿਲਮ ਨਹੀਂ ਉਹ ਮੈਨ ਹੋਈ ਕਿ ਹੁਣ ਸਰਦਾਰ ਦੀ ਫਿਲਮ ਹੈ ਜਿਹੜੀ ਉਹ ਵੀ ਇੰਡੀਆ ਦੇ ਵਿੱਚ ਬੈਠਾ ਵਿਦੇਸ਼ਾਂ ਹਾਂ ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਭੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੀ ਹੈਗੇ ਤੇ ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਉਹ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ ਹਿੰਦੂ ਨੇ ਵੀ ਸੁਣਨਾ ਹੈ ਸਿੱਖ ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ.ਏ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗ੍ਹਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹਾਂ ਜੇਰਾ ਮਾਮਲਾ ਦੁਆਰਾ ਫਿਰ ਹਾਈ ਕੋਰਟ ਚਾਹੇ ਮੜਾ ਜੋ ਕੁਝ ਕਹਿਣਾ ਚਾਹੋ ਨਹੀਂ ਉਹ ਤਾਂ ਹਰਕਤ ਦਾ ਫਰਜ਼ ਬਣਦਾ ਹੈ ਦੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ ਅੱਜ ਨਹੀਂ ਤਾਂ 10 ਦਿਨ ਨੂੰ 10 ਦਿਨ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਹੈ ਇਹਨਾਂ ਨੇ ਜੋ-ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ-ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦੇਾਂਗੇ। ਲਾਸਟ 'ਚ ਕੰਮ ਨੂੰ ਕੋਈ ਕੀ ਕਹਿਣਾ ਚਾਹੁੰਦੇ? ਬਸ ਅਸੀਂ ਆ ਜੁੜੀਏ ਗੁਰੂ ਸਾਹਿਬ ਨਾਲ ਗੁਰਬਾਣੀ ਨਾਲ ਜੁੜੀਏ। ਚੰਗੇ ਇਨਸਾਨ ਬਣੀਏ ਇਨਸਾਨੀਅਤ ਪ੍ਰੇਮੀ ਬਣੀਏ ਸਭ ਤੋਂ ਜ਼ਰੂਰੀ ਹੈ ਵੇਖੋ ਹਿੰਦੂ ਹੋ ਸਿੱਖ ਹੋ ਜਿਹੜੇ ਮਰਜੀ ਧਰਮ ਵਿੱਚ ਹੋ ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ ਸਾਡਾ ਸਾਡੀ ਮੰਜ਼ਲ ਚੰਗੇ ਇਨਸਾਨ ਬੰਨਾ ਮੈਂ ਸਿੱਖ ਬਣ ਗਿਆ ਕੀ ਮੈਂ ਚੰਗਾ ਇਨਸਾਨ ਬਣਿਆ ਇਹ ਜ਼ਰੂਰ ਤੁਸੀਂ ਸੋਚੀਏ ਅਸੀਂ ਹਿੰਦੂ ਬਣ ਗਏ ਆ ਕੀ ਅਸੀਂ ਚੰਗੇ ਇਨਸਾਨ ਬਣੇ ਆ ਤੋਂ ਅਸੀਂ ਚੰਗੇ ਇਨਸਾਨ ਬਣੀਏ ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ ਹੈ ਹਾਂਜੀ ਬਾਬਾ ਹਰਭਜਨ ਸਿੰਘ ਜੀ ਸੀ ਜਿਹੜੇ ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਆ ਸੋ ਮੈਂ ਅੱਜ ਦਾ ਨਹੀਂ ਮੈਨੂੰ ਕੋਈ 29 ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੜੀਆਂ ਵਿੱਚ ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ ਬਾਬਾ ਹਰਪ੍ਰੀਤ ਸਿੰਘ ਜੀ ਜਿੱਥੇ ਆਪਾਂ ਆਏ ਆ ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ ਮੈਂ ਕਰਦਾ ਪਰੇ ਹਟੋ ਮੈਂ ਆਪੇ ਟਾਇਰ ਬਦਲੂ ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਇੱਡੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਐ ਵੀ ਬੜੇ ਸਾਧੂ ਸੁਭਾ ਤੇ ਬਿਲਕੁਲ ਕੋਮਲ ਹਿਰਦੇ ਦੇ ਜੱਟ ਸੁਭਾ ਸਿੱਧਾ ਸੁਭਾ ਸੀ ਉਹਨਾਂ ਦਾ ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ ਤੇ ਜਦੋਂ ਬਾਬਾ ਜੀ ਜੀ ਛੱਡਿਆ ਉਹਨਾਂ ਨੇ ਮੈਂ ਹੈ ਨਹੀਂ ਸੀ ਇੱਥੇ ਮੈਂ ਬਾਹਰ ਸੀ ਜਥਾ ਭੇਜਿਆ ਸੀ ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰਬੰਦੀ ਕੀਤੀ ਗਈ ਹੈ ਇਹਨਾਂ ਨੂੰ ਮਿਲਦਾ ਰਿਆਂ ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਆ ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ ਬਾਹਰੋਂ ਆਇਆ ਤਾਂ ਮੈਂ ਹੁਣ 2-3 ਦਿਨ ਹੀ ਹੋਏ ਨੇ ਮੈਨੂੰ ਆਏ ਨੂੰ ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ ਮੇਨ ਗੱਲ ਇਹ ਵੀ ਇਲਾਕੇ ਵਿੱਚ ਆ ਨਾਲ-ਨਾਲ ਇੱਥੋਂ 10 ਮਿੰਟ ਦੂਰ ਪਰਮੇਸ਼ਰ ਦਵਾਰ ਹੈ ਦਬਲਾਣ ਹੈ ਨੇੜੇ-ਨੇੜੇ ਸਥਾਨ ਨੇ ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ ਤੇ ਵੈਸੇ ਵੀ ਉਹ ਚੰਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼ਰੀਮਾਨ ਬਣਾਇਆ ਲੰਗਰ ਦੀ ਡਿਊਟੀ ਲਾ ਕੇ ਰੱਖੀ ਲੋਹਰਾਂ ਸਾਭ ਰਹੇ ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਚਕਾਲ ਨਾ ਕੱਲੀਏ ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਹੈ ਇਦਾਂ ਦੇ ਗੁਰਮਖਾਂ ਦੇ ਜਾਣ ਦੇ ਉੱਤੇ ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ ਸੰਤ ਹਨ ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ ਸੋ ਉਹਨਾਂ ਵਿੱਚੋਂ ਬਾਬਾ ਜੀ ਸਨ ਮਰੋੜ ਜਦੋਂ ਪਰੰਪਰਾਵਾਸਤਾਂ ਹੋ ਰਿਹਾ ਪੰਜਾਬ ਦੇ ਅੰਦਰ ਆਪ ਜੀ ਜਦੋਂ ਤੋਂ ਫੌਟਕਥਾਂ ਜਾ ਕੇ ਆਏ ਹੋ ਕਿ ਕਿਸ ਤਰ੍ਹਾਂ ਹੁਣ ਪਰੰਪਰਾਚਾਰ ਕਿਹੜੇ ਤਰੀਕੇ ਨਾਲ ਜਿਹੜੇ ਪਹਿਲਾਂ ਨਹੀਂ ਕਰਦੇ ਜਿਓ ਹੁਣ ਕਿਸ ਤਰ੍ਹਾਂ ਇਹਦਾ ਤਾਂ ਪ੍ਰਚਾਰ ਕਰੋ ਜੀ ਮੇਨ ਗੱਲ ਤਾਂ ਅਸੀਂ ਤਾਂ ਜੀ ਦੇਖੋ ਉਹਨਾਂ ਕੋਲ ਬਜਟ ਬੜੇ ਵੱਡੇ ਐ ਉਹਨਾਂ ਨੇ ਕਰੋੜਾਂ ਅਰਬਾਂ ਪਿਆ ਵੀ ਦੇ ਸਕਦੇ ਐ ਕਿਉਂਕਿ ਉਹਨਾਂ ਦੇ ਮਗਰ ਖੜੇ ਐ ਅਮਰੀਕਾ ਕੈਨੇਡਾ ਵਰਗੇ ਯੂਰਪ ਵਰਗੇ ਦੇਸ਼ ਸੋ ਅਸੀਂ ਉਹ ਪੈਸਾ ਨਹੀਂ ਦੇ ਸਕਦੇ ਚਾਹੇ ਬਜਟ ਹੋਵੇ ਵੀ ਤਾਂ ਵੀ ਇੰਨਾ ਨਹੀਂ ਦੇ ਸਕਦੇ ਉਹਨਾਂ ਜਿੰਨਾ ਅਸੀਂ ਤਾਂ ਪਿਆਰ ਦੇ ਸਕਦੇ ਆ ਤੇ ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕਰੀਏ ਗੁਰੂ ਸਾਹਿਬ ਦਾ ਉਹਨਾਂ ਦੇ ਅੰਦਰ ਪਿਆਰ ਭਰੀਏ ਵਿਕਲਗੀਆਂ ਵਾਲੇ ਪਾਤਸ਼ਾਹ ਕੌਣ ਸੀ ਅੱਗੇ ਵੀ ਉਹਨਾਂ ਦਾ ਇਤਿਹਾਸ ਸੁਣਾਇਆ ਅਸੀਂ ਕੋਈ 9.5 10 ਲੱਖ ਲੋਕਾਂ ਨੂੰ ਅਮਰ ਸ਼ਿਕਾਇਆ ਸੰਗਤ ਨੂੰ ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸੁਣਾ ਕੇ ਪਾਤਸ਼ਾਹ ਦੇ ਗੁਣ ਗਾ ਕੇ ਤੇ ਅਗਲਾ ਤਰੀਕਾ ਵੀ ਇਹੀ ਰੱਖਾਂਗੇ ਵੀ ਗੁਰੂ ਸਾਹਿਬ ਜੀ ਦੀ ਸਿਫਤ ਕਰਾਂਗੇ ਸਿਰਫ ਤੇ ਸਿਰਫ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਗਲਗੀ ਧਰਜੀ ਦੇ ਪਿਆਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਗੱਲ ਕਰੀਏ ਤਾਂ ਜੋ ਅੰਦਰ ਪਿਆਰ ਪੈਦਾ ਹੋਵੇ ਜਦੋਂ ਨਾ ਸਿੱਖ ਪਿਆਰ ਕਰਦਾ ਹੈ ਤੇ ਉਹ ਗਰੀਬੀ ਵੀ ਕੱਟ ਲਿੰਦਾ ਹੈ ਭੁੱਖ ਵੀ ਕੱਟ ਲਿੰਦਾ ਹੈ ਸੋ ਪੈਸੇ ਤੋਂ ਪੈਸੇ ਨਾਲ ਮੈਂ ਕਹਿੰਦਾ ਹੁੰਨਾ ਵੀ ਮਿਹਰਬਾਨੀਆਂ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਮਿਹਰਬਾਨੀ ਕਰਕੇ ਤੁਸੀਂ ਕਿਸੇ ਨੂੰ ਵਫਾਦਾਰ ਨਹੀਂ ਬਣਾ ਸਕਦੇ ਜਾਂ ਤਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ ਇਹ ਖੂਨ ਚ ਹੁੰਦੀ ਹੈ ਵਫਾਦਾਰੀ ਇਹ ਸਾਡੇ ਜੀਨਸ ਵਿੱਚ ਹੁੰਦੀ ਹੈ ਕਿਸੇ-ਕਿਸੇ ਦੇ ਅੰਦਰ ਵਫਾਦਾਰੀ ਹੁੰਦੀ ਹੈ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ ਨੇ ਨਹੀਂ ਤੁਹਾਡਾ ਬੰਨਾ ਤਾਂ ਨਹੀਂ ਬੰਨਣਾ ਕਈਆਂ ਦਾ ਥੋੜਾ ਵੀ ਕਰੋਗੇ ਤਾਂ ਵੀ ਅਗਲਾ ਤੁਹਾਡਾ ਬਣਦਾ ਸੋ ਗੁਰੂ ਸਾਹਿਬ ਪ੍ਰਤੀ ਇਹਨਾਂ ਦਾ ਪਿਆਰ ਪੈ ਜੇ ਜਿਹੜਾਂ ਦੇ ਅੰਦਰ ਵਫਾਦਾਰੀ ਜਿਹੜੀ ਹੈਗੀ ਹੈ ਉਹ ਜਗਾਈ ਜਾਵੇ ਗੁਰੂ ਸਾਹਿਬ ਦਾ ਸੁਨੇਹਾ ਪਹਿਲਾਂ ਵੀ ਲੈ ਕੇ ਗਏ ਸੀ ਹੁਣ ਵੀ ਲੈ ਕੇ ਜਾਵਾਂਗੇ ਕਿ ਕਿਹੜਾ ਲੋੜ ਹੈ ਕਿਤਨਾ ਦੇ ਪੰਜਾਬ ਚ ਮਾਹੌਲ ਹੈ ਜਿਹੜਾ ਕਿਤਨਾ ਕਾਲ ਤੱਕ ਦੀ ਮਰਿਆਦਾ ਨੂੰ ਕਿ ਜਿਦੀ ਬਦਨਾਮਣਾ ਚਾਹੀਦਾ ਹੈ ਇਹ ਆਪਣਾ ਸਕੇਤ ਕਰੇ ਕੀ ਲੋ ਮਜੂਦ ਹਾਲਾਤਾਂ ਨੇ ਕੀ ਬੋਲ ਨਹੀਂ ਨਹੀਂ ਹੈ ਜੀ ਕਿ ਸਾਰੇ ਜਣੇ ਕੰਮਰ ਕੱਸੇ ਕਰਨ ਪ੍ਰਚਾਰਕਾਂ ਤੇ ਵੀ ਨਾ ਛੱਡਣ ਜੇ ਮੰਨ ਕੇ ਚੱਲੋ ਇਸ ਵੇਲੇ 50 ਲੱਖ ਅਮਰਤ ਧਾਰੀ ਹੈ 2.5 ਕਰੋੜ ਚੋਂ ਸਿੱਖਾਂ ਚੋਂ ਤੇ 50 ਲੱਖ ਅਮਰਤ ਧਾਰੀ ਜਿਹੜਾ ਹੈ ਉਹ ਆਪਣੀ ਜ਼ਿੰਦਗੀ ਚ ਪ੍ਰਣ ਕਰੇ ਤੇ ਇੱਕ ਇੱਕ ਨੂੰ ਅਮਰਤ ਧਾਰੀ ਬਣਾਵੇ ਸਾਲ ਦੇ ਵਿੱਚ ਆਪੇ ਹੀ 50 ਲੱਖ ਤੋਂ ਕਰੋੜ ਬਣ ਸਕਦੇ ਆ ਮਤਲਬ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾ ਉਹਦਾ ਮਾੜਾ ਮੋਟਾ ਅਸਰ ਹੋਏਗਾ ਬਾਕੀ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਇਕਤਾ ਦੀ ਗੱਲ ਤਾਂ ਚਲੋ ਜਿੰਨਾ ਮਰਜੀ ਇਕਤਾ ਤਾਂ ਚਾਹੀਦੀ ਚਾਹੀਦੀ ਇਹ ਤਾਂ ਆਪਾਂ ਚਾਉਨੇ ਹੀ ਆ ਇਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵੀ ਆ ਤੇ ਉਹਦਾ ਰੀਜ਼ਨ ਇਕਤਾ ਹੀ ਹੈ ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ ਜਾਂਦਾ ਵੀ ਮੈਨੂੰ ਮਿਲ ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ ਮੈਂ ਇੱਥੇ ਅੜ ਕੇ ਨਹੀਂ ਖੜਿਆ ਮੈਂ ਆਪਣੀ ਅਡੀਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ ਅਸੀਂ ਆਪਣੀ ਝੋਲੀ ਚ ਪਵਾਉਨੇ ਆ ਸੋ ਅਸੀਂ ਤਾਂ ਝੁਕਈਆਂ ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ ਸਤਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਗੋ ਨੂੰ ਛੱਡੀਏ ਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ ਜਿੰਨਾ ਚਿਰ ਆਪਣੀ ਈਗੋ ਰੱਖਾਂਗੇ ਹੰਕਾਰ ਰੱਖਾਂਗੇ ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁਖ ਰਖੀਏ ਉਹਨਾਂ ਕੰਨੀ ਦੇਖਿਏ ਫੇਰ ਅਸੀਂ ਸਾਰੇ ਇੱਕ ਹੋ ਕੇ ਚਲੀਏ ਔਰ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ ਨਸ਼ਿਆਂ ਦਾ ਤਾਂ ਬੋਲਬਾਲ ਹੈ ਹੀ ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ ਧਰਮ ਕੋਈ ਮਾੜਾ ਨਹੀਂ ਸਾਡਾ ਕੋਈ ਅਸਾਈਆਂ ਨਾਲ ਵਿਰੋਧ ਨਹੀਂ ਹੈ ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ ਨਾ ਰੌਲਾ ਪਾਉਣਾ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਨਾਂ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਆ ਇਤਿਹਾਸ ਉਹੋ ਜੀ ਕੁਰਬਾਨੀ ਉਹੋ ਜਿਹਾ ਜਜ਼ਬਾ ਕਿਤੇ ਨਹੀਂ ਹੈ